ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਗੁਰਲਾਲ ਸਿੰਘ ਗਿੱਲ ਤੁਹਾਡੇ ਨਾਲ ਸ਼ਾਰਟ ਵੀਡੀਓ ਸਾਂਝੀ ਕਰਨ ਜਾ ਰਿਹਾ। ਪਿੰਡ ਖੱਖ ਸੁੱਖ ਵੀਰ ਕੋਲ ਆਏ ਆ, ਵਿਜ਼ਿਟ ਕੀਤੀ ਆ ਤੇ ਲੌਂਗ ਵੀਡੀਓ ਕਵਰ ਕਰ ਲਈ ਆ। ਹੋ ਸਕਦਾ ਅੱਜ ਸ਼ਾਮ ਨੂੰ ਚੱਕ ਦਈਏ ਕਿ ਸਵੇਰੇ?
ਸ਼ਾਮਾਂ ਨੂੰ।
ਸ਼ਾਮ ਨੂੰ ਚੱਕ ਦਿੰਨੇ ਆ ਤੇ ਸ਼ਾਰਟ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਆ। ਇਹ ਦੋ ਦਾ ਖੀਰੀ ਝੋਟੀ ਆ ਤੇ ਬਿਊਟੀ ਹੈ?
ਖੀਰੀ ਝੋਟੀ, ਮਹੀਨੇ ਦੀ ਗੱਭਣ।
ਮਹੀਨੇ ਦੀ ਗੱਭਣ ਖਾਲੀ ਕਰਕੇ ਦੇਣ ਦਾ ਮਹੀਨੇ ਦੀ।
ਮਹੀਨੇ ਦੀ ਗੱਭਣ।
ਅੱਜ ਅੱਟ ਮਾਰਿਆ ਮੋਟਾ ਦੋਵਾਂ ਝੋਟੀਆਂ ਨੇ। ਤੇ ਕੀ ਡਿਮਾਂਡ ਆ ਆਪਣੇ ਸੁੱਖ ਵੀਰੇ ਦੀ?
ਹਾਂਜੀ, 65,000 ਜੀ, 60 ਦੀ ਦੇਣੀ ਆ।
ਲਓ ਜੀ, 60 ਦੀ ਦੇਣੀ ਆ, 65,000 ਡਿਮਾਂਡ ਆ। ਠੀਕ ਆ ਜੀ।
ਵੇਖ ਲਾ ਕੁਆਲਿਟੀ ਕਿੱਦਾਂ ਦੀ ਹੈ।
ਬਹੁਤ ਬਹੁਤ ਖਰੀ ਖਰੀ ਝੋਟੀ ਜਿਹਨੂੰ ਆਂਦੇ ਆ।
ਹਾਂ ਹਾਂ ਬਈ, ਠੰਡੀ ਸੀਲ ਉਹੋ ਜਿਹੀਆਂ ਨਹੀਂ ਸੂਕਰਾਂ।
ਇਹ ਤੋਂ ਪਿਆਰਾ ਕੀ ਜਾਨਵਰ ਹੋਊਗਾ? ਨਹੀਂ ਨਹੀਂ, ਕਈ ਦੇ ਲੁਛ ਲੁਛ ਕਰਦੀਆਂ ਰਹਿੰਦੀਆਂ ਆ ਤੇ।
ਹਾਂ,
ਤੇ ਅੱਗੇ ਆਪਣਾ ਆ ਜਿਹੜੀ ਦੂਜੇ ਨੰਬਰ ਤੇ ਆ, ਇਹ ਵੀ ਖੀਰੀ ਆ ਨਾ?
ਇਹ ਵੀ ਖੀਰੀ ਆ ਜੀ, ਇਹ 40 ਦਿਨਾਂ ਦੀ ਗੱਭਣ।
ਇਹ 40 ਦਿਨਾਂ ਦੀ ਗੱਭਣ, ਦੋਵਾਂ ਨੇ ਮੋਟਾ ਅੱਟ ਮਾਰਿਆ। ਫੇਰ ਮੈਂ ਰਿਪੀਟ ਕਰਦਾ, ਆਪਾਂ ਖਾਲੀ ਕਰਕੇ ਖਾਲੀ ਦੇ ਮੁੱਲ ਲੈਣ ਡਏ ਆ, ਕੋਈ ਵੀ ਭੈਣ ਭਰਾ ਆਪਣੀ ਸਮਝ ਕਰੇ। ਤੇ ਇਹਦਾ ਕੀ ਮੁੱਲ ਆ ਸਾਹਿਬ ਜੀ?
ਇਹਦਾ ਮੁੱਲ ਕਰਨ ਨੂੰ 70 ਕਰੀਏ, 65 ਕਰੀਏ, 62,000 ਦੀ ਦੇਵਾਂਗੇ ਜੀ।
ਪੂਰੀ ਐ ਜੰਮੀ ਪਲੀ। ਤੇ ਅੱਗੇ ਆ ਗਈ ਆ, ਇਹ ਬਹੁਤ ਸੀਲ ਆ, ਬਹੁਤ ਸੀਲ ਆ, ਥਣਾ ਥੁਣਾ ਦੀ ਐ ਪਾਸ ਆ।
ਹਾਂਜੀ, ਠੰਡੀਆਂ ਸੀਲ। ਹਾਂ,
ਤੇ ਅੱਗੇ ਆ ਪੰਜਵੇਂ ਮਹੀਨੇ ਚ,
ਇਹ ਪੰਜਵੇਂ ਮਹੀਨੇ ਦੇ ਚਾਰ ਦੰਦ ਜੋ, ਇਹ ਨੀਲੀ ਦਾ ਪੱਖ ਰੱਖਦੀ।
ਮੂੰਹ ਕਰਿਓ ਮਾੜਾ ਜਿਹਾ ਇੱਧਰ ਨੂੰ ਇਹਦਾ। ਬਿਲਕੁਲ ਨੀਲੀ ਦਾ ਪੱਖ ਰੱਖਦੀ ਆ। ਲਓ ਸੱਜਣੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ ਤੁਸੀਂ। ਤੇ ਇਹਦੀ ਕੀ ਡਿਮਾਂਡ ਆ ਵੀਰੇ ਜੀ?
ਇਹਦੀ ਡਿਮਾਂਡ ਕਰੀਏ 70 ਕਰੀਏ, 75 ਕਰੀਏ, 70 ਦੇ ਦੋ ਛੱਡ ਦਾਂਗੇ।
68,000।
ਹਾਂਜੀ ਹਾਂਜੀ,
ਚਲੋ ਲਓ ਜੀ, 68,000 ਦੀ ਆਪਾਂ ਇਹ ਤੁਹਾਨੂੰ ਦਵਾਂਗੇ। ਤੇ ਇੱਕ ਨਗ ਹੋਰ
ਇਹ ਵੱਡੀ ਆ, ਕੱਦ ਇਹਦਾ ਵੇਖੋ, ਇਹ ਚਾਰ ਦੰਦ ਆ।
ਜੀ ਜੀ ਹਾਂ, ਚਾਰ ਦੰਦ ਫੁੱਲ, ਬਿਲਕੁਲ ਬਿਲਕੁਲ।
ਹਾਂ, ਇਹ ਪੂਰੀ ਵੱਡੀ ਆ।
ਬਾਕੀ ਥਣ ਥੋਣਾ ਪੋਟਾ ਹੀ ਕਰਮ ਵਾਲੀ ਲਾਏ ਪੈ ਆਈ ਆ।
ਹਾਂ ਹਾਂਜੀ, ਲਾਈ ਪੈ ਗਈ, ਅੱਜ ਹੀ ਚੈੱਕ ਕਰਾ ਲਈ ਹੈ।
ਹਾਂ ਹਾਂਜੀ, ਠੀਕ ਆ ਜੀ। ਇਹ ਆਪਣੀ ਪਾਸ ਆ, ਕੋਈ ਗਾਰੰਟੀ ਵੀ ਦਵਾਂਗੇ ਦੀ ਪੰਜਾਂ ਚੌਂ ਦਿਨਾਂ ਦੀ।
ਹਾਂ, ਆਪਣੀ ਪਾਸ। ਹਾਂਜੀ, ਇਹਦੀ ਗਰੰਟੀ ਦਵਾਂਗੇ।
ਤੇ ਅੱਗੇ ਆ ਤਾਜੀ ਸੂਈ ਆ ਨਾ, ਇਹਦੀ ਵੀ ਡਿਟੇਲ।
ਹਾਂਜੀ, ਇਹ ਸਵੇਰੇ 4 ਵਜੇ ਸੂਈ ਆ, ਜੇ ਰੋਕੇ ਚਵਾਈ ਓਕੇ, 9-10 ਕਿਲੋ ਬੌਲਾ ਆਊਗਾ, 14 ਕਿਲੋ ਦੁੱਧ ਕੱਢਦੀ ਰਹੀ ਜਿੱਥੋਂ ਆਈ ਹੈ।
ਠੀਕ ਆ ਜੀ।
ਹਾਂਜੀ,
ਲਓ ਸੱਜਣੋ, ਆਹ ਫੇਰ ਕਰ ਸਕਦੇ ਜੀ, ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ। ਤੇ ਇਹਦਾ ਡਿਮਾਂਡ ਦੱਸ ਦਈਏ ਆਪਾਂ
ਡਿਮਾਂਡ ਦੀ ਲੱਖ ਕਰੀਏ, ਇੱਕ 10 ਕਰੀਏ, 90 ਦੀ ਦੇਣੀ ਆ।
90 ਦੀ ਦੇਣੀ। ਓਕੇ।
ਹਾਂਜੀ।